ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ। ਬਾਈ ਜੀ, ਅੱਜ ਇੱਕ ਅਪ੍ਰੈਲ ਦੋ ਹਜ਼ਾਰ ਪੱਚੀ ਤਰੀਕ ਆ ਤੇ ਬਾਈ ਅਪ੍ਰੈਲ ਦਾ ਮਹੀਨਾ ਹੋਣ ਦੇ ਬਾਵਜੂਦ ਵੀ ਤੇ ਕਣਕਾਂ ਹਜੇ ਪੂਰੀਆਂ ਫੁੱਲ ਹਰੀਆਂ ਝਲਕ ਰਹੀਆਂ। ਘੱਟੋ ਘੱਟ ਹਜੇ ਪੰਦਰਾਂ ਦਿਨ ਮਸ਼ੀਨ ਨਹੀਂ ਚੱਲਦੀ ਬਾਈ। ਤੇ ਤੁਸੀਂ ਆਪਣੇ ਏਰੀਏ ਦਾ ਹਾਲ ਜ਼ਰੂਰ ਦੱਸਿਓ ਵੀ ਕੀ ਆ। ਸਾਡੇ ਤਾਂ ਦੇਖ ਲਓ ਵੀ ਅਜੇ ਹ- ਇੰਨੀ ਇੰਨੀ ਕਣਕ ਹਲੇ ਹਰੀ ਪਈ ਆ ਥੱਲੇ, ਵੀ ਹਜੇ ਪੱਤੇ ਪੂਰੇ ਚੰਗੀ ਤਰ੍ਹਾਂ ਖੜੇ ਆ ਨਾਲ, ਮਾੜੇ ਮਾੜੇ ਪੱਤੇ ਵੀ ਵੀ ਹਜੇ ਸੁੱਕਣ ਵੀ ਨਹੀਂ ਲੱਗਿਆ, ਥੱਲੇ ਨੂੰ ਮਾੜੇ ਮਾੜੇ ਟੇਢੇ ਜਿਹੇ ਹੋਏ ਆ ਤੇ ਇਹ ਸੁੱਕ ਕੇ ਤੇ ਕਦੋਂ ਬੱਲੀ ਪੱਕੀ, ਘੱਟੋ ਘੱਟ ਪੰਦਰਾਂ ਦਿਨ ਸਾਡੇ ਕੰਬਾਈਨ ਨਹੀਂ ਚੱਲਦੀ। ਤੇ ਤੁਸੀਂ ਆਪਦੇ ਏਰੀਏ ਦੀ ਕੰਡੀਸ਼ਨ ਜ਼ਰੂਰ ਕਮੈਂਟ ਕਰਕੇ ਦੱਸਿਓ ਵੀ ਕਿਵੇਂ ਆ, ਵੀ ਕਿੰਨੇ ਚਿਰ 'ਚ ਤੁਹਾਡੀ ਕਣਕ ਪੱਕ ਕੇ ਤਿਆਰ ਹੋ ਜੂ। ਤੇ ਸਰਕਾਰ ਕੰਨੀਓਂ ਅੱਜ ਐਲਾਨ ਹੋ ਗਿਆ ਵੀ ਇੱਕ ਤਰੀਕ ਤੋਂ ਕਣਕ ਦੀ ਖਰੀਦ ਸ਼ੁਰੂ ਆ, ਤੇ ਪਰ ਮੇਰੇ ਹਿਸਾਬ 'ਚ ਹਜੇ ਪੰਦਰਾਂ ਦਿਨ ਕਣਕ ਜਮਾਂ ਨਹੀਂ ਵੱਢਣ ਵਾਲੀ ਹੁੰਦੀ। ਵਿਸਾਖੀ ਤੋਂ ਬਾਅਦ ਕਿਤੇ ਦੋ ਚਾਰ ਦਿਨ ਬਾਅਦ ਕੰਮ ਚੱਲੂਗਾ। ਤੇ ਕਣਕ 'ਚ ਹਰੇ ਬਾਈ ਹਜੇ ਪੂਰੀ ਚੰਗੀ ਤਰੀਕੇ ਨਾਲ ਹੀ ਦਿਸ ਰਹੀ ਆ ਤੇ ਪਾਣੀ ਲੱਗੇ ਨੂੰ ਹਜੇ ਸਾਰੇ ਹੀ ਪੰਜ ਛੇ ਕੁ ਦਿਨ ਹੋਏ ਆ ਤੇ ਵਾਹਣ ਦੁਬਾਰੇ ਵੀ ਸੁਕਾਤਾ ਕਣਕ ਨੇ। ਇੰਨੀ ਕੁ ਹਰੀ ਪਈ ਆ ਕਣਕ ਵੀ ਇੰਨੀ ਕੁ ਗਿੱਲ ਖਿੱਚੀ ਆ ਥੱਲਿਓਂ। ਤੇ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸੋ ਵੀ ਤੁਹਾਡੀ ਕਣਕ ਦੀ ਕੀ ਕੰਡੀਸ਼ਨ ਆ ਗਈ। ਤੇ ਸਾਡੀ ਕਣਕ ਤਾਂ ਹਜੇ ਤੁਸੀਂ ਐਂ ਲਾ ਲਓ ਵੀ ਆਹ ਦੇਖੋ, ਬੱਲੀ 'ਚ ਵੀ ਇੰਨੀ- ਇੰਨੀ ਹਰੇ ਬਾਈ ਝਾਕਦੀ ਹੈਗੀ, ਦਾਣੇ ਤਾਂ ਹਜੇ ਪੂਰੇ ਫੁੱਲ ਬੁਲਬੁਲੇ ਬਣੇ ਪਏ ਹੈਗੇ ਤੇ ਪੰਦਰਾਂ ਦਿਨ ਤਾਂ ਇਹ ਘੱਟੋ ਘੱਟ ਵੱਢਣ ਵਾਲੀ ਹੁੰਦੀ ਨਹੀਂ। ਤੇ ਤੁਸੀਂ ਆਪਦਾ ਕਣਕ ਦੀ ਕੰਡੀਸ਼ਨ ਕਮੈਂਟ ਕਰਿਓ, ਜ਼ਰੂਰ ਦੱਸਿਓ ਬਾਈ। ਤੇ ਹੋਰ ਜਾਣਕਾਰੀ ਲਈ ਵੀਡੀਓ ਦੇਖਣ ਲਈ ਚੈਨਲ ਫੋਲੋ ਕਰ ਲਓ। ਧੰਨਵਾਦ ਜੀ।